Audio Jungle.
नमस्कार, GH news India में आपका स्वागत है। शिरोमणि अकाली दल के सीनियर अगू गुरइकबाल सिंह महल के नेतृत्व में कादियान विधानसभा क्षेत्र में मासीह भाईचारे और पार्टी के कार्यकर्ताओं ने मिल ग्राउंड धारीवाल में क्रिसमस दिवस मनाया, जिसमें शिरोमणि अकाली दल के जिला अध्यक्ष गुरबचन सिंह बेबहेली, नगर कौंसिल के अध्यक्ष जरनैल सिंह महल ने इस अवसर पर मुख्य अतिथि के रूप में शिरकत की। धारीवाल से गुरदीप सिंह की रिपोर्ट।
ਹੁਣ ਮੈਂ ਉਹਨਾਂ ਸੱਜਣਾਂ
ਰੱਖ ਕੇ ਯਹੋਵਾ ਦੀ ਕਰਦਾ ਤਾਂ ਇੰਤਜ਼ਾਰੀ, ਕਦੇ ਉਸ ਨੇ ਮੇਰੇ ਤੇ ਤਰਸ ਖਾ ਕੇ ਸੋਹਣੀ ਮੇਰੀ ਸਾਰੀ ਆਵਾ ਯਾਰੀ। ਕਦੇ ਉਸ ਨੇ ਮੇਰੇ ਤੇ ਤਰਸ ਖਾ ਕੇ ਸੋਹਣੀ ਮੇਰੀ ਟੋਇਆਂ ਵਿੱਚੋਂ ਹੈ ਮੈਨੂੰ ਕੱਢ ਕੇ ਲੈ ਆਇਆ ਬਾਹਰ। ਉਹ ਖਤਰੇ ਦੇ ਟੋਏ ਤੇ ਖੋਬਿਆਂ ਤੋਂ ਮੈਨੂੰ ਲੈ ਆਇਆ। ਆਸ ਰੱਖ ਕੇ ਯਹੋਵਾ ਦੀ ਕਰਦਾ।
ਪਰਮੇਸ਼ਰ ਨੇ ਜਗਤ ਨੇ ਇਸ ਤਰ੍ਹਾਂ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਬੇਟਾ ਦਿੱਤਾ, ਤਾਂ ਕਿ ਜੋ ਕੋਈ ਉਸ ਤੇ ਵਿਸ਼ਵਾਸ ਕਰਦਾ ਹੈ, ਹਮੇਸ਼ਾ ਦੀ ਜ਼ਿੰਦਗੀ ਪਾਉਂਦਾ ਹੈ। ਜਿਹੜਾ ਕੋਈ ਇਨਸਾਨ ਪ੍ਰਭੂ ਯਿਸੂ ਤੇ ਵਿਸ਼ਵਾਸ ਕਰ ਲੈਂਦਾ ਹੈ, ਉਹਦੀ ਹਮੇਸ਼ਾ ਦੀ ਜ਼ਿੰਦਗੀ ਹੈ। ਪ੍ਰਭੂ ਯਿਸੂ ਨੂੰ ਬਲੈਸ ਕਰਦਾ ਹੈ, ਪ੍ਰਭੂ ਯਿਸੂ ਨੂੰ ਆਸ਼ੀਸ਼ ਕਰਦਾ ਹੈ, ਉਹਦੇ ਹਰ ਦੁੱਖਾਂ ਤੇ ਬਿਮਾਰੀਆਂ ਨੂੰ ਕੀ ਕਰਦਾ ਹੈ? ਦੂਰ ਕਰਦਾ ਹੈ। ਆਈਏ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਦੁਆ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਾਦੀਆਂ ਹਲਕੇ ਦੇ ਸ਼ਹਿਰ ਧਾਰੀਵਾਲ ਦੇ ਵਿੱਚ ਕਰੀਬ ਸਿਰਫ ਧਾਰੀਵਾਲ ਬਲਾਕ ਦੇ ਹੀ ਜਿੰਨੇ ਕ੍ਰਿਸਚਨ ਭਾਈਚਾਰੇ ਦੇ ਮੇਰੇ ਸਾਥੀ ਸੀ, ਜੌਨ ਜੀ ਸੀ, ਮੁਸ਼ਤਾਕ ਬਾਲ ਜੀ ਸੀ, ਡਾਕਟਰ ਇੰਦਰਿਆਸ ਜੀ ਸੀ, ਸਾਰਿਆਂ ਨੇ ਆਪਾਂ ਵਿਚਾਰ ਕੀਤੀ ਸੀ ਵੀ ਜਿੱਦਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪਹਿਲਾਂ ਵੱਡੇ ਪੱਧਰ ਤੇ ਵੱਡਾ ਦਿਨ ਮਨਾਉਂਦੇ ਹੁੰਦੇ ਸੀ ਧਾਰੀਵਾਲ, ਆਪਾਂ ਵੀ ਉਸੇ ਤਰਜ਼ ਤੇ ਸ਼ੁਰੂ ਕਰੀਏ। ਤੇ ਉਹਦੇ ਵਾਸਤੇ ਅਸੀਂ ਬੱਬੇ ਵਾਲੀ ਸਾਹਿਬ ਜੀ ਦਾ ਆਸ਼ੀਰਵਾਦ ਲਿਆ, ਸਹਿਮਤੀ ਲਈ ਤੇ ਉਹ ਬਹੁਤ ਹੀ ਵਧੀਆ ਮਨਾਇਆ। ਮੈਂ ਸਾਰੀ ਪ੍ਰਬੰਧਕ ਟੀਮ ਨੂੰ ਅੱਜ ਵਧਾਈ ਦਿੰਦਾ ਕਿ ਬੜਾ ਹੀ ਕਾਮਯਾਬ, ਬੜੇ ਲੋਕਾਂ ਦਾ ਇਕੱਠ, ਪਿਆਰ ਵੇਖਣ ਨੂੰ ਮਿਲਿਆ।
ਗਾਂਹ ਵੀ।
ਦੇਖੋ ਜੀ, ਉਹਦੇ ਇੱਕ ਸਟੇਜ ਤੇ ਬੱਬੇ ਵਾਲੀ ਸਾਹਿਬ ਨੇ ਅਨਾਉਂਸ ਕਰਤਾ ਵੀ ਦੋ ਹਜ਼ਾਰ ਬਾਈ ਸਾਡੀ ਸਰਕਾਰ ਆਉਣੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਨਾ ਹੈ, ਸਾਡੇ ਸਤਿਕਾਰਯੋਗ ਬੱਬੇ ਵਾਲੀ ਸਾਹਿਬ ਨੇ ਕੈਬਨਿਟ ਮਿਨਿਸਟਰ ਬਣਨਾ ਤੇ ਇਹਦੋਂ ਵੀ ਵੱਡਾ ਰਾਜ ਪੱਧਰੀ ਸਮਾਗਮ ਹੋਇਆ ਕਰੇਗਾ। ਕਿਸਾਨਾਂ ਦੇ ਮਾਰੇ ਜੋ ਮੋਦੀ ਦੇ ਕਾਲੇ ਕਾਨੂੰਨ ਤਿੰਨ ਆਏ ਨੇ, ਬਹੁਤ ਹੀ ਘਾਤਕ ਨੇ, ਇਹ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ। ਉਹਦੇ ਤਹਿਤ ਮੈਂ ਵੀ ਦਿੱਲੀ ਬਹਿ ਕੇ ਆਇਆ, ਉਸ ਸਟੇਜ ਤੋਂ ਮੈਨੂੰ ਮੌਕਾ ਵੀ ਮਿਲਿਆ ਬੋਲਣ ਦਾ ਬਤੌਰ ਰਾਈਸ ਮਿਲਰ ਐਸੋਸੀਏਸ਼ਨ ਗੁਰਦਾਸਪੁਰ, ਤੇ ਮੈਂ ਉੱਥੇ ਉਹਨਾਂ ਨੂੰ ਯਕੀਨ ਦਵਾ ਗਿਆ ਕਿਸਾਨਾਂ ਨੂੰ ਕਿ ਪੂਰੀ ਜ਼ਿਲ੍ਹੇ ਦੀ ਰਾਈਸ ਮਿਲਰ ਐਸੋਸੀਏਸ਼ਨ ਤੁਹਾਡੇ ਨਾਲ ਹੈ, ਜਿੱਥੇ ਕਿਤੇ ਕੋਈ ਲੋੜ ਹੋਏਗੀ। ਇਹ ਕਿਸਾਨਾਂ ਦੇ ਜਿਹੜੇ ਬਿੱਲ ਨੇ ਛੇਤੀ ਤੋਂ ਛੇਤੀ ਮੋਦੀ ਨੂੰ ਵਾਪਸ ਕਰਨੇ ਚਾਹੀਦੇ, ਨਹੀਂ ਤੇ ਇਹਦੇ ਬਹੁਤ ਘਾਤਕ ਸਿੱਟੇ।
ਧਾਰੀਵਾਲ ਕੰਸਟੀਚੁਐਂਸੀ ਵਿੱਚ ਮਿਲ ਗਰਾਊਂਡ ਵਿੱਚ ਗੁਰਇਕਬਾਲ ਸਿੰਘ ਜੀ ਮਾਹਲ ਤੇ ਇਹਨਾਂ ਦੀ ਜਿਹੜੀ ਕ੍ਰਿਸਚਨਾਂ ਦੀ ਟੀਮ ਹੈ, ਯੂਨਸ ਵੀ ਨਾਲ ਮੁਸ਼ਤਾਕ ਮਸੀਹ ਹੋਣੀ ਬੱਲਾਂ ਤੋਂ, ਇਹ ਸਾਰੀ ਕਮੇਟੀ ਨੇ ਬੜੇ ਵੱਡੇ ਪੱਧਰ ਤੇ ਜਿਹੜਾ ਵੱਡਾ ਦਿਨ ਮਨਾਇਆ। ਮੈਂ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਯਿਸੂ ਮਸੀਹ ਦੇ ਜਨਮ ਦਿਨ ਤੇ ਸਾਰਿਆਂ ਨੂੰ ਵਧਾਈ ਦਿੰਦਾ ਔਰ ਅਰਦਾਸ ਕਰਨਾ ਉਹਨਾਂ ਦੇ ਚਰਨਾਂ ਵਿੱਚ ਜਿਹੜਾ ਨਵਾਂ ਸਾਲ ਆਉਣ ਵਾਲਾ ਉਹ ਸਾਰਿਆਂ ਵਾਸਤੇ ਚੜ੍ਹਦੀ ਕਲਾ ਵਾਸਤੇ ਹੋਏ ਔਰ ਸਾਰੇ ਤਰੱਕੀ ਕਰਨ ਔਰ ਜਿਹੜੇ ਕਿਸਾਨ ਜਿਹੜੇ ਧਰਨਿਆਂ ਤੇ ਬੈਠੇ ਨੇ ਉਹਨਾਂ ਦੀ ਜਿੱਤ ਹੋਏ। ਔਰ ਇਹ ਜਿਹੜੀ ਕਮੇਟੀ ਹੈ ਸਾਡੀ ਗੁਰਇਕਬਾਲ ਸਿੰਘ ਜੀ ਮਾਹਲ ਹੁਣੀ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਆਉਂਦੇ ਸਾਲ ਵਿੱਚ ਹੋਰ ਮਜ਼ਬੂਤ ਕਰਨ ਤੇ ਤਰੱਕੀਆਂ ਬਖਸ਼ੇ ਪਰਮਾਤਮਾ ਨੂੰ।
ਸਰ ਤੁਸੀਂ।
ਜਿਹੜਾ ਉਹਨਾਂ ਦੇ ਇਹੋ ਜਿਹੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ। ਇਹ ਪੰਜਾਬ ਵਿੱਚ ਬੜੀ ਮੁਸ਼ਕਲ ਦੇ ਨਾਲ ਸ਼ਾਂਤੀ ਆਈ ਹੈ। ਇਹ ਧਰਮਾਂ ਦੀਆਂ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਕੋਈ ਉਗਰਵਾਦੀ ਵਾਲੀ ਗੱਲ ਨਹੀਂ, ਕੋਈ ਖਾਲਿਸਤਾਨ ਵਾਲੀ ਗੱਲ ਨਹੀਂ। ਸਾਰਿਆਂ ਵੱਲੋਂ ਸਾਂਝਾ ਮੋਰਚਾ ਲਾਇਆ ਗਿਆ ਔਰ ਕਿਸੇ ਪਾਰਟੀ ਵੱਲੋਂ ਨਹੀਂ ਗਾ, ਕਿਸੇ ਇੱਕ ਯੂਨੀਅਨ ਵੱਲੋਂ ਨਹੀਂ, ਸਾਰੇ ਪੰਜਾਬੀ ਜਾ ਕੇ ਇਸ ਕੇਂਦਰ ਕਾਲੇ ਕਾਨੂੰਨਾਂ ਦਾ ਜਿਹੜਾ ਕੇਂਦਰ ਨੇ ਬਣਾਏ ਨੇ ਇਹਦਾ ਵਿਰੋਧ ਕਰ ਰਹੇ ਨੇ ਪੂਰੇ ਜ਼ੋਰ ਦੇ ਨਾਲ ਲੋਕੀ।